Dagshai Graveyard India ਦਾ ਮੋਸਟ ਹੌਂਟਡ ਸਥਾਨਾਂ ਦੇ ਵਿੱਚੋਂ ਇੱਕ ਉਹ ਸਥਾਨ ਜਿੱਥੇ ਲੋਕੀ ਜਾਣ ਤੋਂ ਡਰਦੇ ਨੇ, ਤੇ ਅੱਜ ਅਸੀਂ ਤੁਹਾਨੂੰ ਦੋਸਤਾਂ ਮਿੱਤਰਾਂ ਨੂੰ ਉੱਥੇ ਲੈ ਕੇ ਜਾਵਾਂਗੇ ਅਤੇ ਪੂਰਾ ਤੁਹਾਨੂੰ ਸਫ਼ਰ ਦਿਖਾਵਾਂਗੇ ਕਿ ਇਹ ਜਗ੍ਹਾ ਹੌਂਟਡ ਹੈ ਜਾਂ ਨਹੀਂ, ਜਾਂ ਇਹ ਫਿਰ ਮਨ ਘੜਤ ਗੱਲਾਂ ਨੇ। ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਕਿ ਬ੍ਰਿਟਿਸ਼ ਇੰਪਾਇਰ ਦੇ ਟਾਈਮ ਮਦਰ ਮੈਰੀ, ਜੋ ਕਿ ਪ੍ਰੈਗਨੈਂਸੀ ਦੇ ਵਿੱਚ ਜਿਸ ਦੀ ਡੈਥ ਹੋ ਜਾਂਦੀ ਆ ਤੇ ਬਹੁਤ ਕਸ਼ਟ ਝੱਲੇ ਆ ਉਹਨੇ ਉਸ ਟਾਈਮ ਦੇ ਵਿੱਚ, ਤੇ ਬਹੁਤ ਹੀ ਰਿਸਪੈਕਟਡ ਹਿਸਟਰੀ ਆ ਉਹਦੀ, ਤਾਂ ਉੱਥੇ ਉਹਨਾਂ ਦੀ ਕਬਰ ਬਣੀ ਹੋਈ ਆ। ਤਾਂ ਪੂਰਾ Graveyard ਆ ਤੇ ਉਸ Graveyard ਨੂੰ ਤੁਹਾਨੂੰ ਦਿਖਾਵਾਂਗੇ ਰਾਤ ਦੇ, ਇਹ ਨਹੀਂ ਕਿ ਤੁਹਾਨੂੰ ਦਿਨ ਦੇ ਟਾਈਮ ਲੈ ਕੇ ਜਾ ਰਹੇ ਆ, ਰਾਤ ਦੇ ਦੋ ਤਿੰਨ ਵਜੇ ਦੇ ਟਾਈਮ ਦੇ ਵਿੱਚ ਜਦੋਂ ਅਸੀਂ ਸਫ਼ਰ ਕਰਦੇ ਹਾਂ। ਤੇ ਚਲੋ ਦੋਸਤੋ, ਤੁਹਾਨੂੰ ਲੈ ਚੱਲਦੇ ਹਾਂ ਦਗਸ਼ਾਈ ਭੂਤਾਂ ਵਾਲੇ ਸਥਾਨ 'ਚ।
ਦੋਸਤੋ, ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਸਾਡੇ ਚਾਰ ਦੋਸਤਾਂ ਦੇ ਨਾਲ, ਜਿੱਥੇ ਅਸੀਂ ਪਹਿਲਾਂ ਕਸੌਲੀ ਹਿਲ ਸਟੇਸ਼ਨ ਦੇ ਉੱਤੇ ਥੋੜ੍ਹਾ ਜਿਹਾ ਫਨ ਕਰਦੇ ਹਾਂ।
ਆਕਾਸ਼ਦੀਪ।
ਆਕਾਸ਼ਦੀਪ।
ਆਕਾਸ਼ਦੀਪ ਸੀ, ਆਕਾਸ਼ਦੀਪ ਨਹੀਂ, ਆਕਾਸ਼ ਆਕਾਸ਼ ਨਹੀਂ, ਕਾਸ਼ਦੀਪ।
ਕਾਸ਼।
ਉਸ ਤੋਂ ਬਾਅਦ ਦੋਸਤੋ, ਅਸੀਂ ਜਾਂਦੇ ਹਾਂ ਕਸੌਲੀ ਹਿਲ ਸਟੇਸ਼ਨ ਦੇ ਉੱਤੇ। ਇਹ ਪੰਜ ਸੌ ਉਣਾਨਵੇਂ ਫੁੱਟ ਉੱਚੀ ਪਹਾੜੀ ਦੇ ਸਿਖਰ ਦੇ ਉੱਤੇ ਸੋਲਨ ਤੋਂ ਲਗਭਗ ਗਿਆਰਾਂ ਕਿਲੋਮੀਟਰ ਦੂਰ ਕਾਲਕਾ ਸ਼ਿਮਲਾ ਰੋਡ ਰਾਜਮਾਰਗ ਦੇ ਉੱਤੇ ਮੌਜੂਦ ਹੈ।
ਚਲੋ ਹੁਣ ਤਾਂ ਬਲੌਗ ਬਣਾਉਣਾ।
ਹੈਗਾ ਬਾਈ, ਬਾਤ ਤੇ ਬਾਤ ਤੇ ਰੱਖਿਓ।
ਦੋਸਤੋ, ਜੇ ਤੁਸੀਂ ਵੀ ਸਾਡੀ ਤਰ੍ਹਾਂ ਰਾਤ ਦੇ ਟਾਈਮ ਦੇ ਵਿੱਚ ਇੱਥੇ ਆਉਂਦੇ ਹੋ ਤਾਂ ਮੈਂ ਤੁਹਾਨੂੰ ਰਿਕੁਐਸਟ ਕਰਨਾ ਚਾਹਾਂਗਾ ਵੀ ਇੱਥੇ ਆਪਣੇ ਲਈ ਲਾਈਟ ਦਾ ਸਮਾਨ ਜ਼ਰੂਰ ਲੈ ਕੇ ਆਓ, ਕਿਉਂਕਿ ਆਲੇ ਦੁਆਲੇ ਸਾਰਾ ਜੰਗਲ ਹੈ, ਖਾਈ ਦੇ ਵਿੱਚ ਨੂੰ ਅੰਦਰ ਨੂੰ ਜਾ ਕੇ ਸਾਨੂੰ ਦੇਖਣਾ ਪੈਂਦਾ ਹੈ ਅਤੇ ਕੋਈ ਵੀ ਮਤਲਬ ਇੱਥੇ ਇੱਦਾਂ ਦੀ ਸੁਵਿਧਾ ਨਹੀਂ ਹੈਗੀ ਕਿ ਤੁਹਾਨੂੰ ਲਾਈਟ ਜ਼ੀਰੋ ਪਰਸੈਂਟ ਲਾਈਟ ਮਿਲੇਗੀ ਪੂਰੇ ਜੰਗਲਾਂ ਦੇ ਵਿੱਚ। Graveyard ਦਾ ਮੇਨ ਗੇਟ ਬੰਦ ਹੋਣ ਕਰਕੇ ਸਾਨੂੰ ਕੰਧ ਨੂੰ ਟੱਪ ਕੇ ਇਹਦੇ ਵਿੱਚ ਐਂਟਰ ਕਰਨਾ ਪਿਆ।
ਵੀਡੀਓ ਦੇਖਣ ਤੋਂ ਪਹਿਲਾਂ ਅਗਰ ਤੁਸੀਂ ਇਸ ਚੈਨਲ ਤੇ ਫਸਟ ਟਾਈਮ ਆਏ ਹੋ, ਕਿਉਂਕਿ ਆਪਾਂ ਬਹੁਤ ਚੀਜ਼ਾਂ ਦੇ ਉੱਤੇ ਖੋਜ ਕਰਦੇ ਹਾਂ, ਛਾਣਬੀਣ ਕਰਦੇ ਹਾਂ ਤੇ ਕੁਛ ਸੱਚ ਦੇ ਫੈਕਟ ਦੇ ਉੱਤੇ ਮੇਰਾ ਇਹ ਚੈਨਲ ਚੱਲਦਾ ਆ, ਜਿਹਦੇ ਕਰਕੇ ਮਤਲਬ ਕਿ ਜੋ ਕਿ ਗਟਸ ਦੇ ਨਾਲ ਆਪਾਂ ਗੱਲਾਂ ਕਰੀਦੀਆਂ ਵੀ ਹਾਂ ਇਹ ਚੀਜ਼ ਦੇ ਵਿੱਚ ਸੱਚਾਈ ਕਿੰਨੀ ਕੁ ਸੱਚਾਈ ਹੈ, ਇਹ ਸਿਰਫ ਆਪਣਾ ਚੈਨਲ ਹੀ ਦੱਸਦਾ ਆ। ਤੇ ਅਗਰ ਤੁਸੀਂ ਵੀ ਸੱਚ ਹੱਕ ਦੇ ਨਾਲ ਚੱਲਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਵੀਡੀਓ ਪਹੁੰਚਣ ਸਾਰ ਤੁਹਾਡੇ ਕੋਲ ਪਹੁੰਚ ਜਾਵੇ। ਤੇ ਬਹੁਤ ਲੇਟ ਹੋ ਗਈਆਂ ਸੀ ਵੀਡੀਓ, ਉਹਦੇ ਲਈ ਮਾਫੀ ਚਾਹੁੰਦਾ ਆ। ਤੇ ਚਲੋ ਬਣੇ ਰਹੋ ਵੀਡੀਓ।
ਇਤਨਾ ਇਤਨਾ ਡੂੰਘਾ ਟੋਆ ਪਾਤਾ ਮੇਰੇ ਸੇ।
ਆਹ ਕਬਰ ਇੱਥੋਂ ਸਾਰੀਆਂ ਨਾ, ਇੱਥੋਂ ਆਹ ਸਾਰਾ Graveyard ਹੈ, ਇੱਥੋਂ ਸਾਰੀਆਂ ਅਠਾਰਾਂ ਸੌ ਸੰਨ ਦੀਆਂ।
ਅੱਛਾ, ਕਬਰ ਆ ਨਾ।
ਹਾਂ, ਇਹ ਸਾਰੀਆਂ ਕਬਰਾਂ ਨੇ ਇੱਥੇ।
ਦੋਸਤੋ, ਮੈਂ ਤੁਹਾਡੀ ਜਾਣਕਾਰੀ ਦੇ ਮੁਤਾਬਿਕ ਦੱਸ ਦੇਣਾ ਚਾਹੁੰਦਾ ਹਾਂ, ਇਸ ਜਗ੍ਹਾ ਦੀ ਸਥਾਪਨਾ ਅਠਾਰਾਂ ਸੌ ਸੰਤਾਲੀ ਈਸਵੀ ਦੇ ਵਿੱਚ ਈਸਟ ਇੰਡੀਆ ਕੰਪਨੀ ਦੁਆਰਾ ਪਟਿਆਲਾ ਦੇ ਮਹਾਰਾਜਾ ਉਰਫ ਭੁਪਿੰਦਰ ਸਿੰਘ ਤੋਂ ਪੰਜ ਪਿੰਡ ਮੁਫਤ ਵਿੱਚ ਕਰਵਾ ਕੇ ਕੀਤੀ ਗਈ ਸੀ, ਜਿਨ੍ਹਾਂ ਪੰਜ ਪਿੰਡਾਂ 'ਚੋਂ ਦਗਸ਼ਾਈ ਤੁਸੀਂ ਸਭ ਨੇ ਸੁਣਿਆ ਹੀ ਹੋਊਗਾ। ਤੇ ਅਸੀਂ ਉਸੇ ਜਗ੍ਹਾ ਤੇ ਤੁਹਾਨੂੰ ਹੁਣ ਸਾਰਾ ਰੂਬਰੂ ਕਰਾ ਰਹੇ ਹਾਂ।
ਕਬਰ।
ਭੈਣ ਚੋ।
ਇਹ ਵੀ ਕਬਰਾਂ ਹੀ ਹੈ ਹੈਂ?
ਹੈਂ? ਹਾਂ, ਸਾਰੀਆਂ ਗ੍ਰੇਵਜ਼ ਨੇ।
ਹੂੰ, ਆ ਕਿਹੜੀ ਹੈ?
ਅੰਗਰੇਜ਼ ਦੀਆਂ ਕਬਰਾਂ।
ਅੰਗਰੇਜ਼ਾਂ ਦੀਆਂ। ਮਦਰ ਮੈਰੀ ਦੀ ਉਹ ਹੈ, ਉਹ ਤੇ ਉਹਨੇ ਨਾ ਭੋਰਨ ਲੱਗ ਗਏ ਸੀਗੇ ਪੈਰ ਨਾ ਭਾਈ ਰੱਖ ਦਿਓ ਕਿਤੇ ਕਿਸੇ ਨੂੰ।
ਉੱਪਰ ਨਾ ਚੜ ਜੀ।
ਉਹ ਕਬਰ ਤੇ ਨਾ ਰੱਖ।
ਦੋਸਤੋ, ਇੰਨਾ ਸਾਰਾ ਸਫ਼ਰ ਕਰਨ ਤੋਂ ਬਾਅਦ ਹੁਣ ਅਸੀਂ ਪਹੁੰਚਣ ਵਾਲੇ ਹਾਂ ਉਸ ਮਦਰ ਮੈਰੀ ਦੀ ਕਬਰ ਦੇ ਕੋਲ। ਬਹੁਤ ਜ਼ਿਆਦਾ ਉਸ ਟਾਈਮ ਬੁਰੇ ਸਮੇਂ ਦੇ ਵਿੱਚੋਂ ਲੰਘੇ ਸੀ ਅਤੇ ਦੇਖੋ ਤੁਸੀਂ ਖੁਦ ਆਪਣੀਆਂ ਅੱਖਾਂ ਨਾਲ ਉਹ ਵਾਲਾ ਤੁਸੀਂ ਨਜ਼ਾਰਾ ਦੇਖ ਸਕਦੇ ਹੋ।
ਓਏ ਅੱਗੇ ਦੇਖ।
ਮਤੇ ਮੈਂ ਉੱਤੇ ਨਾ ਕਰ ਦੀ।
ਆ ਡੱਕੀ ਹੋਈ ਇਹ ਚ।
ਆ ਮਦਰ ਮੈਰੀ ਦੀ ਕਬਰ ਹੈ।
ਭੈਣ ਚੋ ਕਬਰ ਤੇ ਚੜਾਈ।
ਚਲੋ ਯਾਰ।
ਅੱਛਾ, ਇਹ ਉਹਦੀ ਆ। ਕੀ ਕੀ ਇਹਦਾ ਹਿੱਸਾ ਇਤਿਹਾਸ?
ਇਹਦੀ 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 ਵਿਚਾਰੀ ਜੀ ਤੁਸੀਂ ਜੇ ਤੁਸੀਂ ਇਹਦਾ ਵਿਚਾਰੀ ਦਾ ਜੇ ਤੁਸੀਂ ਸੈਕਰੀਫਾਈਸ ਪੜੋਗੇ ਨਾ, ਇਰਰਿਸਪੈਕਟਿਵ।
ਇਤਿਹਾਸ ਨੂੰ ਸਾਲੀ।
ਮਾਰਿਆ ਸੀ ਕੀ?
ਨਹੀਂ ਨਹੀਂ, ਹਾਂ ਫਿਰ ਇਹ
ਹਾਂ।
ਮਾਰਨੇ ਵਾਲਾ ਹੀ ਹਿਸਾਬ ਸੀ ਭਰਾ।
ਇਹ ਨਾ ਲੋਕ ਇਹਦੇ ਇਹਦੇ ਤੇ ਆਸਥਾ ਇਹ ਹੋ ਗਈ ਸੀ ਵੀ ਲੋਕ ਇਹਦੀ ਭੋਰ ਕੇ ਲੈ ਜਾਂਦੇ ਸੀ ਉਹ ਇਹਦੇ ਮਾਰਬਲ ਦਾ ਟੁਕੜਾ।
ਅੱਛਾ, ਤਾਂ ਇਹਨੂੰ ਢੱਕ ਦਿੱਤਾ।
ਹੂੰ।
ਤਾਂ ਇਹ ਢੱਕ ਕੇ ਕਵਰ ਕਰ ਦਿੱਤਾ ਤੇ ਲੋਕਾਂ ਨੇ ਦੇਖੋ ਤੁਹਾਡੇ ਵਰਗੇ ਲੁਧਿਆਣੇ ਲੁਧਿਆਣੇ ਤੋਂ ਆ ਕੇ।
ਹਾਂ, ਆਹ ਦੇਖੋ, ਆਹ ਲੱਗੇ। This is
ਦੋਸਤੋ, ਇਹ ਜੋ ਤੁਸੀਂ ਦੇਖ ਰਹੇ ਹੋ ਇਹ ਮਦਰ ਮੈਰੀ ਦੀ ਕਬਰ ਆ, ਜੋ ਕਿ ਬ੍ਰਿਟਿਸ਼ ਇੰਪਾਇਰ ਦੇ ਟਾਈਮ ਦੇ ਵੇਲੇ ਇੱਕ ਬਹੁਤ ਵੱਡਾ Graveyard ਹੁੰਦਾ ਸੀ ਇਸ ਜਗ੍ਹਾ ਦੇ ਉੱਤੇ। ਤੁਸੀਂ ਆਪਣੀ ਅੱਖਾਂ ਨਾਲ ਦੇਖਿਆ ਹੋਏਗਾ ਵੀ ਉਰੇ ਜ਼ੀਰੋ ਵਿਜ਼ੀਬਿਲਟੀ ਆ। ਅਗਰ ਤੁਹਾਡਾ ਵੀ ਕਦੇ ਪਲਾਨ ਬਣਦਾ ਹੈ ਜਾਂ ਮਨ ਬਣਦਾ ਇੱਥੇ ਆਉਣ ਦਾ, ਖਾਸ ਕਰਕੇ ਰਾਤ ਦੇ ਵਿੱਚ, ਤਾਂ ਮੈਂ ਇਹੀ ਕਹੂੰਗਾ ਕਿ ਤੁਸੀਂ ਸਮਾਨ ਆਪਣਾ ਪੂਰਾ ਲੈ ਕੇ ਆਓ ਕਿ ਜਿਸ ਚੀਜ਼ ਦੇ ਕਾਰਨ ਤੁਹਾਨੂੰ ਇੱਧਰੋਂ ਉੱਧਰੋਂ ਕੋਈ ਖਤਰਾ ਨਾ ਹੋਵੇ, ਹੈ ਨਾ। ਕੋਈ ਭੂਤ ਪ੍ਰੇਤ ਦਾ ਖਤਰਾ ਨਹੀਂ ਮੈਂ ਕਹਿ ਰਿਹਾ, ਮੈਂ ਤੁਹਾਨੂੰ ਜਾਨਵਰਾਂ ਦਾ ਖਤਰਾ ਕਹਿ ਰਿਹਾ ਵਾਂ।
ਯਾਰ ਮੈਂ ਕਿਹਾ ਇਤਿਹਾਸ ਪੜ੍ਹ ਲਈਏ ਯਾਰ।
ਇਹ ਕਬਰਾਂ ਨੇ।
ਇਹ ਸਾਰੀਆਂ ਕਬਰਾਂ ਨੇ ਨਾ।
ਨਹੀਂ ਨਹੀਂ, ਕਬਰ ਕਿੱਥੇ?
ਉਹਦੇ ਬਾਬੇ ਉਹ ਵੀ ਕਬਰਾਂ।
ਆ ਜਾਓ ਇੱਧਰ, ਉਹ ਇੱਧਰ ਨਹੀਂ, ਉੱਧਰ ਅੱਗੇ ਚੱਲਣਾ, ਇੱਧਰ ਨਹੀਂ,
ਚੱਲ ਥੱਲੇ ਚੱਲਦੇ।
ਬਾਈ ਬੜੀ ਥੱਲੇ ਤੱਕ ਕਬਰਾਂ ਨਾ।
ਇੱਧਰ ਨਹੀਂ, ਇਹ ਉੱਪਰ ਆ ਜਾਓ।
ਉਹ ਵੀ ਕਬਰ ਆ ਦੇਖ।
ਆ ਜਾਓ ਬਾਬੇ।
ਇੱਕ ਦੋ ਤਿੰਨ ਚਾਰ ਪੰਜ।
ਨਹੀਂ, ਡਰ ਨਹੀਂ ਲੱਗ ਰਿਹਾ, ਪਰ ਮੈਂ ਸੋਚ ਰਿਹਾ ਕਿ ਤੁਸੀਂ ਮਜ਼ਾਕ ਕਰ ਰਹੇ ਹੋ ਉੱਦਾਂ।
ਆਪ ਆਇਆ ਹੋਇਆ।
ਡਰਨਾ ਤਾਂ ਕੀ ਆ, ਚਲੋ ਅੰਗ ਸੰਗ ਨੇ ਸ਼ਹੀਦ ਸਾਡੇ।
ਡਰਨਾ ਭਾਈ, ਇੱਕ ਦਿਨ ਅਸੀਂ ਵੀ ਇੱਥੇ ਹੀ ਆਉਣਾ। ਇੰਨਾ ਹੀ ਮੁਸ਼ਕਿਲ।
ਦੋਸਤੋ, ਜਿੱਦਾਂ ਲੋਕੀ ਸਾਰੇ ਕਹਿੰਦੇ ਆ ਕਿ ਜਗ੍ਹਾ ਹੋਰਰ ਆ, ਹੈ ਨਾ, ਹੋਰਰ ਤਾਂ ਦੇਖੋ ਜਗ੍ਹਾ ਆਪਾਂ ਕਹਿ ਨਹੀਂ ਸਕਦੇ, ਬਟ ਅਗਰ ਅਸੀਂ ਇਹਨਾਂ ਚੀਜ਼ਾਂ ਨਾਲ ਪੰਗੇ ਲਵਾਂਗੇ ਤਾਂ ਉਹ ਸਾਨੂੰ ਰਿਪਲਾਈ 'ਚ ਤਾਂ ਕੁਛ ਨਾ ਕੁਛ ਦੇਣਗੇ। ਸੋ that ਆਪਾਂ ਉਹਨਾਂ ਨੂੰ ਕਦੇ ਡਿਸਰਿਸਪੈਕਟ ਨਾ ਕਰੀਏ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਤੁਹਾਨੂੰ ਕੁਛ ਆ ਕੇ ਕਹਿਣਗੇ ਇਹਨਾਂ ਚੀਜ਼ਾਂ 'ਤੇ।
ਕੀ ਹੈ ਯਾਰ, ਦੋ ਸੌ ਢਾਈ ਸੌ ਸਾਲ ਪੁਰਾਣੀ ਚੀਜ਼ਾਂ ਨੇ, ਜਿਹਨੂੰ ਹੋਣਾ ਹੈ ਥੋੜਾ ਹੋਣਾ। ਇੱਥੇ ਰੂਹਾਂ ਦੇ ਸੌਦੇ ਹੁੰਦੇ ਨੇ। ਆ ਇੱਧਰ ਵੀ ਆ ਵੀ ਗ੍ਰੇਵ, ਆ ਵੀ ਗ੍ਰੇਵ।
ਦੋਸਤੋ, ਤੁਸੀਂ ਦੇਖਿਆ ਹੀ ਹੋਣਾ, ਹੁਣ ਅਸੀਂ ਪੌੜੀਆਂ ਚੜ੍ਹ ਕੇ ਦਗਸ਼ਾਈ Graveyard ਦੇ ਟੌਪ ਪਹਾੜੀ 'ਤੇ ਜਾਣ ਲੱਗੇ ਹਾਂ, ਜਿੱਥੋਂ ਦੀ ਤੁਹਾਨੂੰ ਪੂਰਾ ਵਿਊ ਦਿਖਾਵਾਂਗੇ ਵੀ ਕਿੱਦਾਂ ਦਾ ਦਿਖਦਾ ਆ ਵੀ ਉੱਥੋਂ ਦਾ ਵਿਊ, ਮਤਲਬ ਰਾਤ ਵੇਲੇ ਦਾ, ਉਹ ਵੀ ਦੇਖਿਓ। ਅਤੇ ਤੁਸੀਂ ਆਹ ਦੇਖ ਸਕਦੇ ਹੋ ਵੀ ਕਿਵੇਂ ਦਾ ਵਿਊ ਆ। ਇਸ ਤੋਂ ਬਾਅਦ ਅਸੀਂ ਉੱਪਰ ਜਾ ਕੇ ਤੁਹਾਨੂੰ ਪੂਰਾ ਉਸ ਚੀਜ਼ ਦਾ ਵਿਊ ਦਿਖਾਵਾਂਗੇ।
ਅਤੇ ਮੇਰੇ ਦੋਸਤ ਜੋ ਕਿ ਮੇਰੇ ਨਾਲ ਬਣੇ ਸੀ, ਅਸੀਂ ਵਾਰ ਵਾਰ ਇੱਕ ਦੂਜੇ ਨੂੰ ਦੇਖ ਰਹੇ ਸੀ, ਕਿਉਂਕਿ ਰਾਤ ਦਾ ਟਾਈਮ ਸੀ ਵੀ ਕੋਈ ਇੱਕ ਤੋਂ ਦੂਜਾ ਵਿਛੜ ਨਾ ਜਾਵੇ।
ਨਹੀਂ ਲੱਗਦਾ ਬੰਦੇ ਦੀ ਹਿੰਮਤ ਨਹੀਂ ਇਹਦਾ, ਸਿੰਘ ਸੁੰਘੀ ਆ ਜਿਹੜੇ ਆ ਜਾਂਦੇ। ਸਾਰੀਆਂ ਗ੍ਰੇਵਸ ਨੇ ਇੱਥੇ ਵੀ।
ਫਿਰ ਲੰਬਾ ਜਿਹਾ ਕੀ ਹੈ ਇਹ?
ਅੱਛਾ, ਇੱਥੇ ਇੱਥੇ
ਕੋਈ ਜਾਨਵਰ ਨਾ।
ਆ ਜਾ ਕੇ ਉੱਥੇ ਨਾ ਲੈਫਟ ਸਾਈਡ ਦੇ ਉੱਤੇ ਥੋੜ੍ਹਾ ਧਿਆਨ ਨਾਲ ਜਾਇਓ। ਮੈਨੂੰ ਥੋੜ੍ਹਾ ਐਂ ਲੱਗਦਾ ਆਬਜੈਕਸ਼ਨੇਬਲ, ਕਿਉਂਕਿ ਬਹੁਤ ਛੋਟੇ ਬੱਚਿਆਂ ਦੀ ਗ੍ਰੇਵ, ਛੇ ਛੇ ਮਹੀਨੇ, ਇੱਕ ਇੱਕ ਸਾਲ ਵਾਲਿਆਂ ਦੀ।
ਹਾਂ
ਆ ਜਾਓ। ਉਹ ਜਿਹੜੀ ਸਿਮਟਰੀ ਸੀ।
ਅੱਛਾ, ਛੋਟੇ ਬੱਚਿਆਂ ਦੀ ਕਬਰ ਹੈ।
ਹਾਂ, ਮੈਂ ਦੱਸਦਾ।
ਅੱਜ ਦਾ ਪਿੰਜਰੇ ਸਪੈਸ਼ਲ ਆ।
ਹਾਂ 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 ਇਹ ਬੱਚਿਆਂ ਦੀ ਹੋਊਗੀ।
ਇਹ ਨਹੀਂ ਹੈ। ਨਹੀਂ
ਇਹ ਵੀ ਕੋਈ ਸਪੈਸ਼ਲ ਬੱਚਾ ਹੋਊਗਾ।
ਨਹੀਂ, ਇਹ ਬੱਚਿਆਂ ਦੀ ਹੁੰਦੀ ਭਾਜੀ।
ਨਹੀਂ, ਇਹਦੇ ਉੱਪਰ ਲਿਖਿਆ ਹੋਇਆ ਤੇ ਇਹ ਉਹ ਇੱਥੇ ਕਿਤੇ ਛੋਟੇ ਬੱਚੇ ਦੀ ਹੈ, ਮੈਂ ਦੇਖਿਆ।
ਆ
ਇਹ ਸਾਰੀਆਂ ਆਲ ਓਵਰ ਬੱਚਿਆਂ ਦੀ ਹੀ ਲੱਗ ਰਹੀਆਂ।
ਹਾਂ, ਇੱਥੇ ਬੱਚਿਆਂ ਦੀ ਹੋਊਗੀ।
ਨਹੀਂ ਨਹੀਂ, ਬੱਚਿਆਂ ਦੀ ਨਹੀਂ ਹੈ ਖੈਰ।
ਦੋਸਤੋ, ਇੰਨਾ ਸਫ਼ਰ ਤੈਅ ਕਰਨ ਤੋਂ ਬਾਅਦ ਅਸੀਂ ਪਹੁੰਚ ਜਾਂਦੇ ਹਾਂ ਦਗਸ਼ਾਈ ਦੇ ਟੌਪ ਜਗ੍ਹਾ 'ਤੇ, ਜੋ ਕਿ ਸਭ ਤੋਂ ਉੱਪਰਲਾ ਸਿਖਰ ਅਸੀਂ ਜਿਹਨੂੰ ਕਹਿ ਦਿੰਦੇ ਹਾਂ ਪਹਾੜੀ ਦਾ। ਆਹ ਦੇਖੋ ਤੁਸੀਂ ਇੱਥੇ ਦਾ ਵਿਊ ਦੇਖੋ, ਮਤਲਬ ਇੱਦਾਂ ਦਾ ਕੁਛ ਵਿਊ ਤੁਹਾਨੂੰ ਨਜ਼ਰ ਆਏਗਾ ਉੱਥੇ। ਮਤਲਬ ਸਾਰੇ ਪਾਸੇ ਲਾਈਟਾਂ ਹੀ ਲਾਈਟਾਂ, ਮਤਲਬ ਪਰ ਇੱਥੇ ਤੁਹਾਨੂੰ ਕੁਛ ਨਹੀਂ ਦਿਖੇਗਾ। ਪਹਾੜੀ ਤੋਂ ਇੱਧਰਲੀ ਸਾਈਡ ਖਾਈ ਦਿਖੇਗੀ ਅਤੇ ਇੱਧਰਲੀ ਸਾਈਡ ਸਾਰੀਆਂ ਗਰੇਵਜ਼ ਮਤਲਬ ਦਿਖਣਗੀਆਂ ਤੁਹਾਨੂੰ।
ਜਾਂ ਛੋਟਾ ਜਿਹਾ
ਹੂੰ।
ਇੱਥੇ ਕਿਤੇ ਹੈਗੀ ਉਹ ਥੋੜ੍ਹੀ ਜਿਹੀ ਵੀ ਹੋਈ।
ਆਹ ਦੇਖੋ,
ਇੱਥੇ ਕਿਤੇ ਹੈਗੀ, ਤੁਸੀਂ ਆ ਪੜ੍ਹ ਲਿਓ, ਉਹਦੇ ਉੱਪਰ ਲਿਖਿਆ ਹੋਇਆ ਸਾਰਾ। ਇਹ ਤਾਂ ਵੱਡਿਆਂ ਦੀ ਹੈ ਖੈਰ, ਪਰ ਸਾਰਿਆਂ ਦੀਆਂ, ਇਹ ਸਾਰੇ ਬਾਹਰਲੇ ਹੀ ਨੇ। ਹਾਂ,
ਇਹ ਦੇਖੋ ਦੋਸਤੋ, ਇਹ ਸਾਰੀ ਬ੍ਰਿਟਿਸ਼ ਟਾਈਮ ਦੇ ਸਮੇਂ ਦੇ ਜੋ ਮਤਲਬ ਸੀਗੇ ਉਹਨਾਂ ਦੀ ਆਰਮੀ ਜਾਂ ਕੁਛ ਹੈ ਨਾ, ਇਹ ਉਹਨਾਂ ਦੀ ਸਭ ਦੀ ਗਰੇਵਜ਼ ਆ ਇਹ, ਮਤਲਬ ਜਿਨ੍ਹਾਂ ਨੂੰ ਮਤਲਬ ਇੱਥੇ ਦਫਨਾਇਆ ਗਿਆ ਸੀਗਾ। ਅਤੇ ਬਹੁਤ ਅੱਛੀ ਕੁਆਲਿਟੀ ਦਾ ਇਹਦੇ ਉੱਤੇ ਸੰਗਮਰਮਰ ਲੱਗਾ ਆ, ਜੋ ਕਿ ਮੈਨੂੰ ਨਹੀਂ ਲੱਗਦਾ ਇੰਡੀਆ ਦੇ ਵਿੱਚ ਅੱਜ ਵੀ ਬਣਦਾ ਹੋਊਗਾ। ਸੋ ਤੁਸੀਂ ਅਸੀਂ ਖੁਦ ਦੇਖੋ ਉਹਨੂੰ ਸਪਰਸ਼ ਕਰਕੇ ਦੇਖਦੇ ਹਾਂ ਵੀ ਕਿ ਕਿੰਨੀ ਕੁ ਵਧੀਆ, ਮਤਲਬ ਜੋ ਅੱਜ ਵੀ ਟਿਕਿਆ ਹੋਇਆ, ਦੋ ਸੌ ਸਾਲ ਪੁਰਾਣੀਆਂ ਜੋ ਗਰੇਵਜ਼ ਆ ਅੱਜ ਵੀ ਮਤਲਬ ਇੱਦਾਂ ਖੜ੍ਹੀਆਂ ਨੇ।
ਅਠਾਰਾਂ।
ਅੱਗੇ ਵੀ ਦੇਖੋ।
ਪੀਵੀ ਚੈਂਟ ਹੈ, ਪੀਵੀ ਚੈਂਟ।
ਹਾਂ, ਉਹ ਵੀ ਨਾਮ
ਆਹ ਦੇਖੋ ਬਾਬੇ ਯਾਰ,
ਨਹੀਂ ਤੇ ਆ ਦੇਖੋ।
ਦੇਖਣ ਵਾਲੀ ਚੀਜ਼ ਆ ਸਾਲੀ।
ਉੱਨੀ ਸੌ ਅਠਾਰਾਂ,
ਹਾਂ, ਇੰਨੇ ਕਿ ਨਹੀਂ, ਮਤਲਬ ਦੋ ਸੌ ਸਾਲ ਤਾਂ,
ਉੱਨੀ ਸੌ ਉੱਨੀ ਸੌ ਦੇ ਵਿੱਚ ਹੀ ਹੈ ਹਨਾ।
ਸੌ ਡੇਢ ਸੌ ਸਾਲ ਹੋ ਗਏ ਨਹੀਂ।
ਮਤਲਬ ਇਸ ਤੋਂ ਨੀਚੇ ਵੀ ਭਾਜੀ ਕੁਛ ਹੈਗਾ?
ਹਾਂ, ਮੈਂ ਇੱਥੇ
ਉਹ ਲਾਈਟਾਂ ਜਿਹੀਆਂ ਜਗ ਰਹੀਆਂ ਮੈਂ
ਕੁੱਗੀ ਨੀਚੇ ਉਹ ਕੋਈ ਨਹੀਂ ਕਰ ਦੇਖ
ਅੱਧੀਆਂ ਦੇਖੋ। ਹੂੰ, ਗੌਡ ਨੇ ਕੀਤੀ ਨਹੀਂ, ਬੱਚਿਆਂ ਦੀ ਨਹੀਂ, ਆਪਾਂ ਇੰਨਾ ਗਏ ਨਹੀਂ ਕਦੇ।
ਆ ਬੱਚਿਆਂ ਦੀਆਂ ਨਾ। ਆ ਵੀ ਆ ਵੀ ਕਿਸੇ ਦੀ ਆ, ਇਸ ਤੋਂ ਸਾਈਡ ਤੇ ਹੋ ਕੇ ਲੱਗੀ ਹੈ
ਓਪਨ Graveyard ਸੀ ਜੀ ਪਹਿਲਾਂ ਕਦੇ ਟਾਈਮਾਂ 'ਚ।
ਨੀਚੇ ਆਈ ਹੈ ਬਸ। ਬਸ ਖਤਮ ਆ ਇੱਥੇ ਤੱਕ।
ਯਾਰ।
ਤੁਸੀਂ ਜੇ ਆਪਾਂ ਦਿਨੇ ਆਉਂਦੇ ਨਾ ਇੱਥੇ ਦਗਸ਼ਾਈ, ਜੇਲ੍ਹ ਵੀ ਹੈਗੀ ਜਿਹਦੇ ਵਿੱਚ ਗਾਂਧੀ ਨੂੰ ਤੇ ਨੱਥੂ ਰਾਮ ਗੋਡਸੇ ਨੂੰ ਵੀ ਰੱਖਿਆ ਸੀ।
ਅੱਛਾ।
ਅੱਛਾ।
ਮੈਂ ਸ਼ਾਇਦ ਸਨੈਪ ਪਾਈ ਸੀ, ਤੁਸੀਂ ਦੇਖਿਆ ਹੋਣਾ ਇੱਕ ਵਾਰ ਉਹਦੀਆਂ ਮੈਂ।
ਜਿਵੇਂ ਕਿ ਤੁਸੀਂ ਸੁਣ ਰਹੇ ਹੋ, ਮਤਲਬ ਜੋ ਸਾਡੇ ਮਿੱਤਰ ਨੇ ਉਹ ਕਹਿ ਰਹੇ ਨੇ ਕਿ ਇੱਥੇ ਮਤਲਬ ਇੱਕ ਜੇਲ੍ਹ ਵੀ ਮੌਜੂਦ ਹੈ, ਜੋ ਕਿ ਜਿੱਥੇ ਗਾਂਧੀ ਨੂੰ ਅਤੇ ਨੱਥੂ ਰਾਮ ਗੋਡਸੇ ਨੂੰ ਰੱਖਿਆ ਗਿਆ ਸੀ। ਅਤੇ ਮਤਲਬ ਉਸ ਜਗ੍ਹਾ 'ਤੇ ਜਾਣਾ ਤਾਂ ਸੀ, ਬਟ ਇਸ ਟਾਈਮ ਸਾਰਾ ਕੁਛ ਕਲੋਜ਼ ਹੋ ਚੁੱਕਾ ਸੀ। ਕਦੇ ਅੱਗੇ ਸਾਡਾ ਗੇੜਾ ਲੱਗਿਆ ਤਾਂ ਜ਼ਰੂਰ ਤੁਹਾਨੂੰ ਅਸੀਂ ਉਸ ਜਗ੍ਹਾ 'ਤੇ ਵੀ ਘੁਮਾ ਕੇ ਲੈ ਕੇ ਆਵਾਂਗੇ ਅਤੇ ਪੂਰਾ ਬਲੋਗ ਪਾਵਾਂਗੇ ਉੱਥੇ ਦਾ।
ਪਹਿਲਾਂ ਸਿਰਫ ਆਹ ਗੇਟ ਗੂਟ ਨਹੀਂ ਸੀ, ਸਿਰਫ ਆਹੀ ਸੀ ਪੋਰਚ।
ਅੱਛਾ।
ਹੂੰ।
ਅੱਛਾ।
ਕੀ ਸੀਗਾ ਕੀ ਆਉਂਦਾ ਰਸਤਾ?
ਦੋਸਤੋ, ਇਹ ਮੇਨ ਐਂਟਰੈਂਸ ਹੈ ਜਿਹਦੀ ਮੈਂ ਗੱਲ ਕੀਤੀ ਸੀ, ਜੋ ਕਿ ਪੂਰੀ ਤਰ੍ਹਾਂ ਕਲੋਜ਼ ਹੈ ਕਾਫੀ ਸਾਲਾਂ ਤੋਂ।
ਆਹ ਪੁਰਾਣੇ ਦਰਵਾਜ਼ੇ ਬਣੇ ਹੋਏ ਆਹ ਕੋਈ ਪੁਰਾਣੇ ਦਰਵਾਜ਼ੇ ਬਣੇ ਹੋਏ ਨੇ, ਪਰ ਬਸ ਆਹ ਗੇਟ ਲੱਗਦਾ, ਦਰਵਾਜ਼ੇ ਖੁੱਲ੍ਹਾ ਸੀ।
ਕਹਿੰਦੇ ਦਸਵੀਂ ਮੈਂ ਕਰ ਦਿੰਦਾ ਸੀ
ਆਇਆ ਗੁੱਗੀ।
ਪੰਜ ਕੁ ਸੱਤ ਜਗ੍ਹਾ ਝਾੜਾ ਕਰਾਉਗੇ ਤੇ ਗੂਗੀ ਤੇ ਬੂਟ।
ਬੜਿਆਂ ਨੇ ਬਣਾਇਆ ਹੋਇਆ, ਦੇਖ ਲਿਓ ਤੁਸੀਂ ਕਿੰਨਿਆਂ ਨੇ,
ਇਸ ਟਾਈਮ ਇਸ ਟਾਈਮ ਨਹੀਂ ਬਣਾਇਆ ਹੋਣਾ ਨਾ?
ਬੜਿਆਂ ਨੇ, ਬਹੁਤ ਨੇ,
ਆਇਆ।
ਕੀ ਬਲੌਗ ਭਾਜੀ?
ਬਹੁਤ ਨੇ, ਹਾਂ ਬੜਿਆਂ ਨੇ।
ਨਾਲਾ ਪੀਤੀ ਕਰਦੀ ਸੀ ਨਹੀਂ ਕਦੀ ਸੀ ਆਪਾਂ।
ਨਹੀਂ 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 ਇੱਥੇ ਕੀ ਹੈ, ਇਹ ਤਾਂ ਦੁਪਹਿਰ ਨੂੰ ਤੁਸੀਂ ਆਉਂਗੇ ਤਾਂ ਪਾਰਕ ਹੈ, ਇਹ ਪਾਰਕ ਹੈ, ਕੁਛ ਨਹੀਂ।
ਆ ਉਹੀ ਮੈਂ ਕਹਿ ਰਿਹਾ। ਜਦ ਰਾਤ ਨੂੰ ਹੁੰਦਾ।
ਦੋਸਤੋ, ਇੰਨਾ ਸਭ ਸਫ਼ਰ ਕਰਨ ਤੋਂ ਬਾਅਦ ਤੇ ਸਾਡਾ ਟਾਈਮ ਹੋ ਗਿਆ ਸੀ ਅਤੇ ਵੀਡੀਓ ਵੀ ਬਹੁਤ ਜ਼ਿਆਦਾ ਲੰਬੀ ਹੋ ਗਈ ਸੀ, ਜੋ ਕਿ ਬਹੁਤ ਜ਼ਿਆਦਾ ਸਟਰੈਚ ਹੋ ਚੁੱਕੀ ਸੀਗੀ, ਅਤੇ ਮੈਂ ਸੋਚਿਆ ਕਿ ਹੁਣ ਕਲੋਜ਼ ਕਰ ਦਈਏ ਇਸ ਚੀਜ਼ ਨੂੰ। ਅਤੇ ਦੇਖੋ ਦੋਸਤੋ, ਮੇਰੇ ਚੈਨਲ ਦਾ ਸ਼ੁਰੂ ਤੋਂ ਹੀ ਇਹ ਪੇਸ਼ਾ ਰਿਹਾ ਹੈ ਕਿ ਅਸੀਂ ਸੱਚ ਉੱਤੇ ਵਰਕ ਕਰੀਦਾ। ਦੇਖੋ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਅਸੀਂ ਗਲਤ ਇਨਫਲੂਐਂਸ ਨਹੀਂ ਕਰੀਦਾ ਵੀ ਆਹ ਚੀਜ਼ ਇੱਦਾਂ ਆ ਜਾਂ ਫਿਰ ਕਿਸੇ ਨੂੰ ਗਲਤ ਉਸ ਚੀਜ਼ 'ਤੇ ਭੜਕਾਉਣਾ। ਅਤੇ ਦੇਖੋ ਦੋਸਤੋ, ਅਸੀਂ ਜਿੱਦਾਂ ਕਿ ਇੱਥੇ ਆਏ, ਜੋ ਅਸੀਂ ਫੀਲ ਕੀਤਾ ਤਾਂ ਮਤਲਬ ਇੱਕ ਤਰ੍ਹਾਂ ਦਾ ਸਾਨੂੰ ਤਾਂ ਘੁੰਮਣ ਫਿਰਨ ਨੂੰ ਮਿਲਿਆ, ਦੇਖੋ ਕੁਛ ਨਵਾਂ ਦੇਖਣ ਨੂੰ ਮਿਲ ਗਿਆ ਨਾ। ਅਤੇ ਇੱਥੇ ਮੈਨੂੰ ਨਹੀਂ ਲੱਗਦਾ ਕਿ ਕੋਈ ਕਿਸੇ ਤਰ੍ਹਾਂ ਦੇ ਭੂਤ ਪ੍ਰੇਤ ਹੈ। ਦੇਖੋ, ਭੂਤ ਪ੍ਰੇਤ ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਜੇ ਅਗਰ ਤੁਸੀਂ ਕਿਸੇ ਚੀਜ਼ ਨਾਲ ਛੇੜਖਾਨੀ ਕਰਦੇ ਹੋ ਤਾਂ ਉਹ ਰਿਪਲਾਈ ਜ਼ਰੂਰ ਦਿੰਦੀ ਆ। ਅਗਰ ਤੁਸੀਂ ਕਦੇ ਕਿਸੇ ਨਾਲ ਗਲਤ ਨਹੀਂ ਕਰਦੇ ਤਾਂ ਸ਼ਾਇਦ ਮੇਰੇ ਖਿਆਲ ਨਾਲ ਤੁਹਾਨੂੰ ਕੋਈ ਭੂਤ ਪ੍ਰੇਤ ਕੁਛ ਨਹੀਂ ਕਹਿੰਦਾ। ਵੀਡੀਓ ਚੰਗੀ ਲੱਗੀ ਹੋਵੇ ਅਤੇ ਮੇਰੇ ਦੋਸਤਾਂ ਨਾਲ ਮੇਰੇ ਸਫ਼ਰ ਬਾਰੇ ਸਾਰੇ ਦੋਸਤ ਤੁਹਾਨੂੰ ਵਧੀਆ ਲੱਗੇ ਹੋਣ ਤਾਂ ਵੀਡੀਓ ਨੂੰ ਲਾਈਕ ਦੇ ਨਾਲ ਨਾਲ ਕਮੈਂਟ ਕਰਕੇ ਦੱਸਣਾ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਚੈਨਲ ਨੂੰ, ਕਿਉਂਕਿ ਬਹੁਤ ਵਧੀਆ ਵਧੀਆ ਜਗ੍ਹਾ 'ਤੇ ਅਸੀਂ ਪਲੇਸਿਸ 'ਤੇ ਘੁੰਮਾਂਗੇ ਔਰ ਵਧੀਆ ਵਧੀਆ ਕੰਟੈਂਟ ਵੀ ਕ੍ਰੀਏਟ ਕਰਾਂਗੇ। ਆਉਣ ਵਾਲੇ ਸਮੇਂ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਦੇਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜਿਸ ਨੂੰ ਦਕਸ਼ਾਈ Graveyard ਬਾਰੇ ਨਾ ਪਤਾ ਹੋਵੇ। ਧੰਨਵਾਦ ਦੋਸਤੋ।